ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਗਾਗਾ ਪਾਤਸ਼ਾਹੀ ਨੌਵੀਂ ਦੇ। ਇਹ ਪਾਵਨ ਪਵਿੱਤਰ ਅਸਥਾਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਪਾਤਸ਼ਾਹੀ ਨੌਵੀਂ ਦੀ ਚਰਨ ਪ੍ਰਾਪਤ ਧਰਤੀ ਹੈ। ਇਸ ਸਥਾਨ ਤੇ ਬਿਕਰਮੀ 1723 ਤੇ ਸੰਨ 1666 ਈਸਵੀ ਨੂੰ ਕੱਤਕ ਮਹੀਨੇ ਵਿੱਚ ਬਿਹਾਰ ਵੱਲ ਜਾਣ ਦੀ ਯਾਤਰਾ ਸਮੇਂ ਸ਼੍ਰੀ ਦਮਦਮਾ ਸਾਹਿਬ, ਬੁਢਲਾਡਾ, ਗੋਬਿੰਦਪੁਰਾ ਤੋਂ ਹੁੰਦੇ ਹੋਏ ਮਹਾਰਾਜ ਪਿੰਡ ਗਾਗਾ ਪਹੁੰਚੇ। ਗੁਰੂ ਜੀ ਇੱਥੇ ਰਾਤ ਠਹਿਰਨ ਲਈ ਢਾਬ ਦੇ ਕਿਨਾਰੇ ਰੁਕੇ ਸਨ। ਗੁਰੂ ਜੀ ਜੰਡ ਦੇ ਦਰਖਤ ਨਾਲ ਘੋੜੇ ਬੰਨ੍ਹ ਕੇ ਆਰਾਮ ਕਰਨ ਲੱਗੇ। ਗੁਰੂ ਜੀ ਦੇ ਸੇਵਾਦਾਰ ਕਾਫਲੇ ਵਿੱਚੋਂ ਘੋੜਿਆਂ ਲਈ ਘਾਹ ਖੇਤਾਂ ਵਿੱਚੋਂ ਘਾਹ ਖੋਤ ਰਹੇ ਸਨ। ਖੇਤ ਦੇ ਮਾਲਕ ਜ਼ਿਮੀਂਦਾਰਾਂ ਦੇ ਬੰਦਿਆਂ ਨੇ ਉਹਨਾਂ ਤੋਂ ਖੋਤਿਆ ਘਾਹ ਖੋਹ ਲਿਆ ਤੇ ਭਜਾ ਦਿੱਤਾ। ਪਰ ਪਿੰਡ ਦੇ ਲੋਕ ਗੁਰੂ ਜੀ ਦੀ ਹਾਜ਼ਰੀ ਬਾਰੇ ਨਹੀਂ ਸੀ ਜਾਣਦੇ। ਸੇਵਾਦਾਰਾਂ ਨੇ ਆ ਕੇ ਗੁਰੂ ਜੀ ਨੂੰ ਸਾਰੀ ਘਟਨਾ ਬਾਰੇ ਦੱਸਿਆ ਤਾਂ ਗੁਰੂ ਜੀ ਨੇ ਫੈਸਲਾ ਕੀਤਾ, ਇਹ ਲੋਕ ਗੁਰਮੁਖ ਨਹੀਂ ਮਨਮੁਖ ਹਨ। ਇਸ ਬਾਰੇ ਕਵੀ ਸੰਤੋਖ ਜੀ ਲਿਖਦੇ ਹਨ, ਗੁਰਮੁਖ ਨੈ ਇਹ ਮਨਮੁਖ ਮਹਾ, ਗੁਰੂ ਜੀ ਨਹੀਂ ਰਹਿਣ ਭੁੱਲ ਇਹਾਂ। ਗੁਰੂ ਜੀ ਗਾਗੇ ਰਾਤ ਨਾ ਰਹੇ ਤੇ ਗਾਗਾ ਪਿੰਡ ਛੱਡ ਕੇ ਗੁਰਨੇ ਪਿੰਡ ਵੱਲ ਚਲੇ ਗਏ। ਤਨਕ ਕ੍ਰੋਧ ਤੇ ਸ਼ਰਾਪ ਨ ਦੀਨੋ, ਗੁਰਨੇ ਗ੍ਰਾਮ ਸੁਡੇਰਾ ਕੀਨਹਿ। ਸ਼੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਪੰਨਾ 4129। ਜਦੋਂ ਗੁਰੂ ਜੀ ਬਾਰੇ ਗਾਗਾ ਵਾਸੀਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਦੇਸੀ ਘਿਓ ਦਾ ਘੜਾ ਤੇ ਕੰਬਲ ਲੈ ਕੇ ਭੁੱਲ ਬਖਸ਼ਣ ਦੀ ਬੇਨਤੀ ਕੀਤੀ, ਪਰ ਗੁਰੂ ਜੀ ਚੁੱਪ ਰਹੇ। 3 ਦਿਨ ਗੁਰਨੇ ਠਹਿਰਨ ਤੋਂ ਬਾਅਦ ਗੁਰੂ ਜੀ ਮਕੋਰੜ ਸਾਹਿਬ ਪਹੁੰਚੇ। ਗਾਗੇ ਦੇ ਲੋਕ ਵੀ ਉਹਨਾਂ ਨਾਲ ਪਿੰਡ ਮਕੋਰੜ ਪਹੁੰਚੇ। ਉੱਥੇ ਦੇ ਸਿੱਖਾਂ ਨੇ ਗੁਰੂ ਜੀ ਨੂੰ ਪਿੰਡ ਗਾਗੇ ਦੇ ਲੋਕਾਂ ਨੂੰ ਬਖਸ਼ਣ ਦੀ ਬੇਨਤੀ ਕੀਤੀ ਤਾਂ ਗੁਰੂ ਜੀ ਨੇ ਗਾਗੇ ਦੇ ਵਾਸੀਆਂ ਨੂੰ ਬਖਸ਼ ਦਿੱਤਾ। ਗੁਰੂ ਜੀ ਦੀ ਬੈਠਣ ਵਾਲੀ ਜਗ੍ਹਾ ਤੇ ਥੜਾ ਬਣਾ ਕੇ ਨਗਰ ਮੰਨਤਾ ਕਰਦਾ ਆ ਰਿਹਾ ਹੈ। ਇਸ ਸਥਾਨ ਤੇ ਹਰ ਮਹੀਨੇ ਦਸਵੀਂ ਦਾ ਦਿਹਾੜਾ ਮਨਾਇਆ ਜਾਂਦਾ ਹੈ ਤੇ ਦੁੱਧ ਚਾੜ੍ਹਿਆ ਜਾਂਦਾ ਹੈ। ਜੋ ਵੀ ਸ਼ਰਧਾਲੂ ਇਸ ਸਥਾਨ ਤੇ ਸ਼ਰਧਾ ਭਾਵਨਾ ਨਾਲ ਨਤਮਸਤਕ ਹੁੰਦਾ ਹੈ, ਉਸ ਦੇ ਸਾਰੇ ਦੁੱਖ, ਰੋਗ, ਤਕਲੀਫਾਂ ਦੂਰ ਹੁੰਦੇ ਹਨ। ਤੇ ਸਾਲਾਨਾ ਜੋੜ ਮੇਲਾ ਦੁਸ਼ਹਿਰਾ ਬੜੀ ਧੂਮ-ਧਾਮ ਦੇ ਨਾਲ ਇੱਥੇ ਮਨਾਇਆ ਜਾਂਦਾ ਹੈ। ਅੱਜ ਅਸੀਂ ਦਰਸ਼ਨ ਕੀਤੇ ਗੁਰਦੁਆਰਾ ਸਾਹਿਬ ਗਾਗਾ ਦੇ। ਦਰਸ਼ਨ ਕਰਦਿਆਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।